ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਤੇ 1 ਸਾਲ ਲਈ ਜਦੋਂ ਦੀ NSA ਵਧਾ ਦਿੱਤੀ ਗਈ ਹੈ, ਉਹਨਾਂ ਦੇ ਖਿਲਾਫ ਅਫਵਾਹਾਂ ਦਾ ਬਾਜ਼ਾਰ ਗਰਮ ਹੈ। ਇਸ ਮੌਕੇ ਤੇ ਮੋਦੀ ਸਰਕਾਰ ਦੇ ਵਕੀਲ ਸਤਿਆਦੇਵ ਜੈਨ ਵੱਲੋਂ ਭਾਈ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਵੱਡਾ ਖੁਲਾਸਾ ਕੀਤਾ ਗਿਆ ਹੈ। ਕੀ ਕਿਹਾ ਉਹਨਾਂ ਨੇ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆਂ ਉਸ ਤੇ ਵਿਚਾਰ। ਗੋ।
ਸਤਿ ਸ੍ਰੀ ਅਕਾਲ ਦੋਸਤੋ, ਮੋਦੀ ਸਰਕਾਰ ਵੱਲੋਂ bhagwant Mann ਨੇ ਜੋ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ 9 ਸਾਥੀਆਂ ਦੀ NSA 1 ਸਾਲ ਦੇ ਲਈ ਵਧਾਈ ਹੈ, ਉਸ ਤੇ ਪਹਿਲੀ ਵਾਰ ਵੱਡਾ ਬਿਆਨ ਦਿੱਤਾ ਹੈ। ਜੀ ਹਾਂ ਦੋਸਤੋ, ਮੋਦੀ ਸਰਕਾਰ ਦੇ ਐਡਵੋਕੇਟ ਜਨਰਲ ਵੱਲੋਂ ਕੀ ਕਿਹਾ ਗਿਆ ਇਸ ਮਾਮਲੇ ਤੇ ਪੂਰੀ ਖਬਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਬੇਨਤੀ ਕਰਾਂਗੇ ਕਿ ਇਸ ਵੀਡੀਓ ਨੂੰ ਹੁਣੇ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਲਿੰਕ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਇਹ ਖਬਰ ਹਰ ਇੱਕ ਤੱਕ ਪਹੁੰਚ ਸਕੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਨੇ ਤੇ ਉੱਥੇ ਹੀ ਪੰਜਾਬ ਦੇ ਲੋਕਾਂ ਨੇ ਇਸ 4 ਜੂਨ ਨੂੰ ਉਹਨਾਂ ਨੂੰ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਵੱਡੀ ਲੀਡ ਦੇ ਨਾਲ, ਜੋ ਕਿ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਸਭ ਤੋਂ ਵੱਡੀ ਲੀਡ ਹੈ, ਤੇ ਜੇਕਰ ਗੱਲ ਕਰੀਏ ਪੂਰੇ ਦੇਸ਼ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਪਹਿਲੇ 5 ਬੰਦਿਆਂ ਦੇ ਵਿੱਚ ਆਉਂਦੇ ਨੇ ਜਿਹੜੇ ਸਭ ਤੋਂ ਵੱਧ ਲੀਡ ਦੇ ਨਾਲ ਜਿੱਤੇ ਨੇ। ਤੇ ਉੱਥੇ ਹੀ 3 ਜੂਨ ਨੂੰ ਹੀ ਪੰਜਾਬ ਸਰਕਾਰ ਵੱਲੋਂ ਇੱਕ ਚਿੱਠੀ ਦੇ ਰਾਹੀਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ NSA ਦੇ ਵਿੱਚ 1 ਸਾਲ ਦਾ ਵਾਧਾ ਕਰ ਦਿੱਤਾ ਗਿਆ ਹੈ। ਪਰ ਦੋਸਤੋ, ਹੁਣ ਇਸ ਮਾਮਲੇ ਦੇ ਵਿੱਚ ਵੱਡਾ ਅਪਡੇਟ ਆਇਆ ਹੈ, ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਦੇ ਐਡਵੋਕੇਟ ਜਨਰਲ ਸਤਿਆਦੇਵ ਜੈਨ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਇੱਕ ਨਿੱਜੀ news ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਜੈਨ ਸਾਹਿਬ ਨੇ ਕਿਹਾ ਹੈ ਕਿ ਜੋ MP ਹੁੰਦੇ ਨੇ ਉਹਨਾਂ ਦੇ ਲਈ ਇੱਕ ਵੱਖਰੀ ਕਮੇਟੀ ਬਣਾਈ ਗਈ ਹੈ, ਜਿਸ ਦੇ ਤਹਿਤ ਉਹਨਾਂ ਤੇ ਦਰਜ ਜਿੰਨੇ ਵੀ ਮੁਕੱਦਮੇ ਕੀਤੇ ਗਏ ਨੇ ਉਹਨਾਂ ਦਾ ਨਿਪਟਾਰਾ ਜਲਦ ਤੋਂ ਜਲਦ ਕੀਤਾ ਜਾਵੇਗਾ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮਾਨਯੋਗ ਹਾਈ ਕੋਰਟ ਦੀ ਸਲਾਹ ਦੇ ਨਾਲ ਜਿਹੜੇ ਮਾਮਲੇ ਕਿਸੇ ਰੰਜਿਸ਼ ਦੇ ਤਹਿਤ ਜਾਂ ਫਿਰ ਗਲਤ ਦਰਜ ਕੀਤੇ ਗਏ ਨੇ ਉਹ ਬਹੁਤ ਜਲਦ ਕੈਂਸਲ ਵੀ ਹੋ ਸਕਦੇ ਨੇ। ਤੇ ਦੋਸਤੋ, ਜੈਨ ਸਾਹਿਬ ਦੀ ਇਹਨਾਂ ਗੱਲਾਂ ਦੀ ਹਾਮੀ ਲੁਧਿਆਣਾ ਤੋਂ ਰਵਨੀਤ ਬਿੱਟੂ, ਜੋ ਕਿ ਕੇਂਦਰੀ ਰਾਜ ਮੰਤਰੀ ਬਣਾਏ ਗਏ ਨੇ, ਉਹਨਾਂ ਦੇ ਬਿਆਨ ਵੀ ਕਰਦੇ ਨੇ, ਜਿਨ੍ਹਾਂ ਨੇ ਸਾਫ਼ ਤੌਰ ਤੇ ਆਪਣੇ ਬਿਆਨ ਦੇ ਵਿੱਚ ਇਸ਼ਾਰਾ ਕੀਤਾ ਸੀ ਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਵੀ ਯਤਨ ਕਰਨਗੇ ਤੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਵੀ ਮਿਲਣਗੇ। ਹਾਲਾਂਕਿ ਰਾਜਨੀਤਿਕ ਸਮਝ ਰੱਖਣ ਵਾਲੇ ਵਿਦਵਾਨਾਂ ਦਾ ਕਹਿਣਾ ਹੈ ਕਿ ਇਹ ਸਭ ਕੁਝ BJP 2027 ਨੂੰ ਟਾਰਗੇਟ ਕਰਕੇ ਕਰ ਰਹੀ ਹੈ। ਪਰ ਜੋ ਵੀ ਹੋਵੇ, ਇਸ ਮੌਕੇ ਜੋ ਰਿਹਾਈ ਦਾ ਮਾਮਲਾ ਉਸ ਦੇ ਵਿੱਚ BJP ਤੇ ਪੰਜਾਬ ਦੀ bhagwant Maan ਸਰਕਾਰ ਆਹਮੋ ਸਾਹਮਣੇ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਤੁਹਾਨੂੰ ਕੀ ਲੱਗਦਾ ਹੈ, ਇਹ ਆਹਮੋ ਸਾਹਮਣੇ ਦੀ ਟੱਕਰ ਦੇ ਵਿੱਚ ਕਿਹੜੀ ਸਰਕਾਰ ਜੇਤੂ ਹੋਵੇਗੀ? ਕੀ ਤੁਹਾਨੂੰ ਲੱਗਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਵੇਗੀ? ਯੈਸ ਜਾਂ ਨੋ ਜ਼ਰੂਰ ਕਮੈਂਟ ਕਰਨਾ। ਉੱਥੇ ਹੀ ਦੱਸ ਦਈਏ ਕਿ ਕੇਂਦਰ ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਮਾਮਲੇ ਦੇ ਵਿੱਚ ਆਪਣੇ ਹੱਥ ਪਹਿਲਾਂ ਹੀ ਝਾੜ ਲਏ ਨੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਗ੍ਰਿਫਤਾਰੀ ਮਾਮਲੇ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਸਿਰਫ 10% ਤੋਂ ਵੀ ਘੱਟ ਹੈ, ਕਿਉਂਕਿ ਉਹਨਾਂ ਨੇ ਸਿਰਫ ਇਹ ਐਫੀਡੇਵਿਟ ਦਿੱਤਾ ਸੀ ਕਿ ਪੰਜਾਬ ਸਰਕਾਰ ਵੱਲੋਂ ਇਹ NSA ਲਗਾਉਣ ਦੀ ਬੇਨਤੀ ਕੀਤੀ ਗਈ ਸੀ, ਜਿਸ ਨੂੰ ਉਹਨਾਂ ਵੱਲੋਂ ਮਨਜ਼ੂਰ ਕੀਤਾ ਗਿਆ। ਤੇ ਦੋਸਤੋ, ਤੁਹਾਡੇ ਇਸ ਬਾਰੇ ਕੀ ਕਹਿਣਾ, ਜ਼ਰੂਰ ਦੱਸਣਾ। ਉੱਥੇ ਹੀ ਇਸ ਮੌਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਪੁਰਾਣੀ ਵੀਡੀਓ ਵੀ ਕਾਫੀ ਜ਼ਿਆਦਾ ਲੋਕਾਂ ਵੱਲੋਂ ਸ਼ੇਅਰ ਕੀਤੀ ਜਾ ਰਹੀ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਅਜਿਹਾ ਕੁਝ ਖਾਸ ਹੈ ਜੋ ਕਿ ਲੋਕਾਂ ਨੇ ਹੁਣ ਨੋਟ ਕੀਤਾ ਹੈ। ਆਓ ਤੁਹਾਨੂੰ ਵੀ ਉਹ ਵੀਡੀਓ ਸ਼ੇਅਰ ਕਰਦੇ ਹਾਂ, ਦਿਖਾਉਂਦੇ ਹਾਂ। ਪੂਰੀ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਜ਼ਰੂਰ ਦੱਸਣਾ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਕੀ ਖਾਸ ਨੋਟ ਕੀਤਾ। ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਦੇਖੋ ਹੁਣ ਇਹ ਵਾਇਰਲ ਹੁੰਦੀ ਹੋਈ ਵੀਡੀਓ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਹਜ਼ੂਰੀ 'ਚ ਸ਼ਹੀਦ ਸਿੰਘਾਂ ਦੇ ਨਗਰ ਸ਼ਹੀਦ ਸਿੰਘ ਦੀ ਯਾਦ ਦੇ ਵਿੱਚ ਜੁੜ ਕੇ ਬੈਠੇ ਹਾਂ। ਗੁਰੂ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਥੋੜ੍ਹੀ ਸ਼ਾਂਤੀ ਨਾਲ ਸੰਗਤੋ ਬਹਿ ਜਾਓ, ਕੋਈ ਗੱਲ ਨਹੀਂ। ਪਿਛਲੇ ਸਾਲ 15 ਤਰੀਕ ਨੂੰ ਹਿੰਦੁਸਤਾਨ ਦੀ ਹਕੂਮਤ ਨੇ ਸਾਡੇ ਹੱਥੋਂ ਸਾਡਾ ਦੀਪ ਜਿਹੜਾ ਜਗਦਾ ਕੌਮ ਨੂੰ ਰੌਸ਼ਨੀ ਦਿੰਦਾ ਸੀ, ਉਹਨਾਂ ਨੇ ਖੋਹ ਲਿਆ। ਪਰ ਉਹ ਕਹਿੰਦੇ ਨੇ ਵੀ ਸ਼ਹੀਦ ਜਿਉਂਦੇ ਕੌਮ ਦੇ ਲਈ ਸੰਘਰਸ਼ ਕਰਦੇ ਨੇ ਤੇ ਮਰ ਕੇ ਕੌਮ ਨੂੰ ਪ੍ਰੇਰਨਾ ਦਿੰਦੇ ਨੇ, ਮਰ ਕੇ ਕੌਮ ਲਈ ਪ੍ਰੇਰਨਾ ਦਾ ਸਰੋਤ ਬਣ ਜਾਂਦੇ। 15 ਤਰੀਕ ਨੂੰ ਬਰਸੀ ਸੀ। ਚਲੋ ਪਰਿਵਾਰ ਨੇ ਇੱਕ ਸਮਾਗਮ ਰੱਖਿਆ ਹੋਣ ਕਰਕੇ ਅਸੀਂ ਬਰਾਬਰ ਤੇ ਪ੍ਰੋਗਰਾਮ ਨਹੀਂ ਰੱਖਿਆ। ਅਸੀਂ 19 ਤਰੀਕ ਨੂੰ ਇੱਥੇ ਗੇਟ ਦਾ ਉਦਘਾਟਨ ਕਰਨਾ ਸੀ ਤੇ ਇਸ ਕਰਕੇ ਅਸੀਂ 19 ਤਰੀਕ ਨੂੰ ਜਿਹੜੀ ਬਰਸੀ ਉਹ ਰੱਖ ਲਈ। ਬਹੁਤਾ ਸਮਾਂ ਸਾਡੇ ਕੋਲ ਤਿਆਰੀਆਂ 'ਚ ਨਹੀਂ ਮਿਲਿਆ। ਬਹੁਤ ਮਹਾਂਪੁਰਖਾਂ ਨੂੰ, ਸੰਪਰਦਾਵਾਂ ਨੂੰ ਅਸੀਂ ਸੱਦਾ ਨਹੀਂ ਭੇਜ ਸਕੇ। ਕੁਝ ਕੁ ਪੰਚਾਇਤਾਂ ਦੀ ਸ਼ਿਕਾਇਤ ਆਈ ਹੈ ਵੀ ਸਾਨੂੰ ਇੱਥੇ ਸੱਦਿਆ ਨਹੀਂ ਗਿਆ ਜਾਂ ਸਾਡੇ ਨਾਲ ਮੁਲਾਕਾਤ ਨਹੀਂ ਹੋਈ ਲਾਗਲੇ ਪਿੰਡਾਂ ਤੋਂ। ਅਸੀਂ ਸਾਰਿਆਂ ਕੋਲੋਂ ਖਿਮਾ ਚਾਹੁੰਦੇ ਹਾਂ, ਕਿਉਂਕਿ ਜੇ ਇਹ ਪ੍ਰੋਗਰਾਮ ਪਹਿਲਾਂ ਉਲੀਕਿਆ ਹੁੰਦਾ ਤੇ ਇਹਦੀ ਰੂਪਰੇਖਾ ਕਿਸੇ ਵੱਖ ਤਰੀਕੇ ਨਾਲ ਅਸੀਂ ਉਲੀਕਦੇ। ਸੋ ਇਸ ਕਰਕੇ ਜੇ ਕਿਸੇ ਦੇ ਮਨ 'ਚ ਇਸ ਗੱਲ ਦਾ ਰੰਜ ਹੋਵੇ ਕਿ ਉਹਨਾਂ ਨੂੰ ਸੱਦਾ ਪੱਤਰ ਨਹੀਂ, ਵੈਸੇ ਤੇ ਸ਼ਹੀਦਾਂ ਦੇ ਜਿਹੜੇ ਪੁਰਬ ਨੇ ਉੱਥੇ ਸੱਦੇ ਪੱਤਰ ਨਹੀਂ ਉਡੀਕੀਦੇ, ਪਰ ਫਿਰ ਵੀ ਸਾਡਾ ਜਥੇਬੰਦੀ ਦੇ ਤੌਰ ਤੇ ਫਰਜ਼ ਬਣਦਾ ਵੀ ਅਸੀਂ ਸੱਦਾ ਪੱਤਰ ਜ਼ਰੂਰ ਉਹਨਾਂ ਨੂੰ ਭੇਜੀਏ। ਅਗਲੀ ਵਾਰ ਤੋਂ ਅਸੀਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਾਂਗੇ। ਅੱਜ ਜਿਸ ਨਗਰ 'ਚ ਖੜ੍ਹੇ ਆਂ, ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਿਆਂ ਦਾ ਪਿੰਡ ਹੈ। ਉਸ ਨੌਜਵਾਨ ਦਾ ਜਿਹਨੇ ਹਿੰਦੁਸਤਾਨ ਦੀ ਹਕੂਮਤ ਨੇ ਜਦੋਂ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਇਹ ਤਹੱਈਆ ਕਰ ਲਿਆ ਵੀ ਅਸੀਂ ਸਿੱਖ ਰਹਿਣ ਕੋਈ ਨਹੀਂ ਦੇਣਾ, ਉਦੋਂ ਕੁਝ ਮਰਜੀਵੜੇ ਉੱਠੇ, ਕੁਝ ਸੂਰਮੇ ਪੁੱਤ ਉੱਠੇ, ਜਿਨ੍ਹਾਂ ਨੇ ਉੱਠ ਕੇ ਹਿੰਦੁਸਤਾਨ ਦੀ ਹਕੂਮਤ ਨੂੰ ਇਹ ਦੱਸਿਆ ਵੀ ਖਾਲਸਾ ਕਦੇ ਮਰ ਨਹੀਂ ਸਕਦਾ, ਖਾਲਸਾ ਝੁਕ ਨਹੀਂ ਸਕਦਾ। ਸਾਡੇ ਸੀਸ ਵੱਢੇ ਜਾ ਸਕਦੇ ਆ ਜੰਗ ਦੇ ਮੈਦਾਨ 'ਚ ਲੜਦਿਆਂ, ਪਰ ਸਾਡੇ ਸੀਸ ਕਿਸੇ ਹਕੂਮਤ ਦੇ ਅੱਗੇ, ਚਾਹੇ ਹਿੰਦੁਸਤਾਨ ਦੀ, ਚਾਹੇ ਮੁਗਲਾਂ ਦੀ, ਚਾਹੇ ਕੋਈ ਅੰਗਰੇਜ਼ਾਂ ਦੀ ਹਕੂਮਤ ਹੋਵੇ, ਪੂਰੇ ਬ੍ਰਹਮੰਡ ਦੀਆਂ ਫੌਜਾਂ ਵੀ ਆ ਜਾਏ, ਸਿੱਖ ਨੂੰ, ਜਿਹੜਾ ਸਿੱਖ ਗੁਰੂ ਨੂੰ ਅਪਣਾਇਆ, ਉਹਨੂੰ ਝੁਕਾ ਨਹੀਂ ਸਕਦੀਆਂ। ਸੋ ਇਸ ਕਰਕੇ ਉਸ ਨਗਰ ਤੇ ਅਸੀਂ ਗੇਟ ਬਣਾਇਆ, ਸ਼ਹੀਦੀ ਗੇਟ, ਜਿਹੜਾ ਜਥੇਬੰਦੀ ਦੀਪ ਸਿੱਧੂ ਟੀਮ ਨੇ ਸੇਵਾ ਲਈ ਹੈ। ਗੇਟ ਬਣਾਉਣ ਦਾ ਅਰਥ ਕੀ ਹੈ? ਇਹ ਸਮਾਰਕ, ਇਹ ਅਸੀਂ ਸੜਕਾਂ ਤੇ ਤਾਂ ਬਣਾਉਂਦੇ ਹਾਂ ਖਾਲਸਾ ਜੀ, ਜਦੋਂ ਇਹਨਾਂ ਸੜਕਾਂ ਤੋਂ ਲੰਘੀਏ ਤੇ ਇਹ ਯਾਦ ਕਰੀਏ ਕਿ ਇਹਨਾਂ ਸ਼ਹੀਦਾਂ ਨੇ ਸਾਡੀ ਖਾਤਰ ਆਪਣਾ ਲਹੂ ਡੋਲ੍ਹਿਆ ਤੇ ਅਸੀਂ ਇੰਨੇ ਅਕਿਰਤ ਘਾਣੇ ਆਂ ਵੀ ਅਜੇ ਵੀ ਉਹਨਾਂ ਦੇ ਮਕਸਦ ਤੇ ਤੁਰਨ ਨੂੰ ਤਿਆਰ ਨਹੀਂ, ਅਜੇ ਵੀ ਇਸ ਗੱਲ ਨੂੰ ਤਿਆਰ ਨਹੀਂ ਜਿਹੜੀ ਗੱਲ ਖਾਤਰ ਉਹਨਾਂ ਨੇ ਆਪਣੀ ਕੁਰਬਾਨੀ ਕਰ ਦਿੱਤੀ, ਉਹਨਾਂ ਨੇ ਆਪਣੇ ਪਰਿਵਾਰ ਲੇਖੇ ਲਾ ਦਿੱਤੇ। ਕਈ ਇੱਥੇ ਅੱਜ ਸਾਡੇ ਤੇ ਇਲਜ਼ਾਮ ਲਾਉਂਦੇ ਨੇ, ਮੈਂ ਬਹੁਤਾ ਇਲਜ਼ਾਮਾਂ ਨੂੰ ਜਵਾਬ ਦੇਣਾ ਉਹਨਾਂ ਦੇ ਜ਼ਰੂਰੀ ਨਹੀਂ ਸਮਝਦਾ ਹੁੰਦਾ। ਜਥੇਬੰਦੀ ਦਾ ਸਿੰਘ ਮੇਰੇ ਤੋਂ ਪਹਿਲਾਂ ਬੋਲ ਕੇ ਗਿਆ, ਇੰਨੇ ਵੀ ਗੁਣ ਨਹੀਂ ਮੇਰੇ ਜਿੰਨੇ ਗਿਣਾ ਤੇ ਚਲੋ ਇੰਨੇ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਏ। ਮੇਰੇ ਚ ਲੱਖਾਂ ਔਗਣ ਹੋ ਸਕਦੇ ਨੇ, ਪਰ ਇੱਕ ਗੱਲ ਮੈਂ ਗੁਰੂ ਦੀ ਹਜ਼ੂਰੀ 'ਚ ਖੜ ਕੇ ਕਹਿਣਾ, ਮੈਂ ਕਦੇ ਇਸ ਕੌਮ ਨੂੰ ਪਿੱਠ ਨਹੀਂ ਵਿਖਾ ਸਕਦਾ। ਮੇਰਾ ਲਹੂ ਜਿੱਦਣ ਡੁੱਲੂ, ਇਸ ਧਰਤੀ ਦੀ ਆਜ਼ਾਦੀ ਵਾਸਤੇ, ਇਸ ਕੌਮ ਦੀ ਚੜ੍ਹਦੀ ਕਲਾ ਵਾਸਤੇ ਡੁੱਲੂਗਾ, ਤੇ ਕੋਈ ਬਹੁਤਾ ਦੇਰ ਨਹੀਂ ਲਾਉਣੀ ਉਸ ਕੰਮ ਦੇ ਵਿੱਚ, ਕਿਉਂਕਿ ਸਾਡੀ ਕੌਮ ਦਾ ਹੁੰਦਾ ਵੀ ਹੁਣ ਬਥੇਰਾ ਚਿਰ ਤੈਨੂੰ ਬੋਲਦਿਆਂ ਨੂੰ ਹੋ ਗਿਆ, ਹੁਣ ਕਿਸੇ ਪਾਸੇ ਲੱਗ ਜਾ। ਉਹ ਵੀ ਸਮਾਂ ਸਤਿਗੁਰ ਨੇ ਕਿਰਪਾ ਕਰਕੇ ਲਿਆ ਦੇਣਾ ਹੈ। ਜਦੋਂ ਆ ਗਿਆ, ਹੱਸ ਕੇ ਉਸ ਥਾਂ ਤੇ ਵੀ ਪਹੁੰਚਾਂਗੇ। ਸੋ ਇਸ ਕਰਕੇ ਮੇਰੀ ਨੌਜਵਾਨਾਂ ਨੂੰ ਅਪੀਲ ਹੈ, ਸ਼ਹਾਦਤ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ, ਸ਼ਹਾਦਤ ਤੋਂ ਬਿਨਾਂ ਕੋਈ ਰਾਹ ਨਹੀਂ ਜਿਹੜਾ ਕਿਸੇ ਕੌਮ ਨੂੰ ਆਜ਼ਾਦ ਕਰਾ ਸਕਦਾ ਹੋਵੇ। ਕਈ ਤੁਹਾਨੂੰ ਕਹਿਣਗੇ ਕਿ ਤੁਸੀਂ ਸ਼ਾਂਤਮਈ ਰਹੋ, ਤੁਸੀਂ ਏਦਾਂ ਨਾ ਕਰੋ। ਮੈਂ ਨੌਜਵਾਨੋ ਇਹ ਨਹੀਂ ਕਹਿੰਦਾ ਵੀ ਹਿੰਸਾ ਕਰੋ, ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਡਾਂਗ ਮਾਰੋ, ਮੈਂ ਨਹੀਂ ਕਹਿੰਦਾ ਵੀ ਹਥਿਆਰ ਚੁੱਕ ਕੇ ਕਿਸੇ ਨਿਰਦੋਸ਼ ਨੂੰ ਤੰਗ ਕਰੋ, ਪਰ ਮੈਂ ਇਹ ਵੀ ਕਹਿਣਾ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆਂ ਆਪਾਂ। ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੋਣ ਦੇ ਨਾਤੇ ਜੇ ਕਿਸੇ ਨੂੰ ਤੰਗ ਨਹੀਂ ਕਰਦੇ, ਜੇ ਕਿਸੇ ਨੂੰ ਮਾਰਦੇ ਨਹੀਂ, ਤੇ ਕਿਸੇ ਹੱਥੋਂ ਤੰਗ ਹੋਣਾ, ਕਿਸੇ ਤੋਂ ਮਾਰ ਖਾਈ ਜਾਣੀ, ਇਹ ਫਿਰ ਸਾਡੇ ਉੱਤੇ ਧ੍ਰਿਗ ਲਾਹਨਤ ਹੈ ਸਾਡੇ ਜੀਵਨ ਦੇ ਉੱਤੇ। ਹੁਣ ਤੁਸੀਂ ਫੈਸਲਾ ਕਰਨਾ ਹੈ ਅੱਜ ਪੰਜਾਬ ਨੂੰ
ਭਾਈ ਅੰਮ੍ਰਿਤਪਾਲ ਜਿਹੜੇ ਪੰਜਾਬ ਤੋਂ ਵੱਡੀ ਲੀਡ ਦੇ ਨਾਲ ਜਿੱਤੇ ਨੇ, ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ 2 ਲੱਖ ਦੀ ਲੀਡ ਤੋਂ ਜਿੱਤ ਦਵਾਈ ਹੈਗੀ ਹੈ, ਜਿਸ ਤੋਂ ਬਾਅਦ ਉਹਨਾਂ ਦਾ NSA ਜਿਹੜਾ ਕਿ ਖਤਮ ਹੋ ਗਿਆ ਸੀ, ਉਹਨਾਂ ਤੇ ਪਹਿਲੇ ਲੱਗਾ ਸੀ, ਉਹਨਾਂ ਨੇ 1.5 ਸਾਲ ਦੀ ਸਜ਼ਾ ਕੱਟੀ ਸੀਗੀ। ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਕਹਿਣ ਤੇ ਉਹਨਾਂ ਦਾ NSA ਮਜ਼ੀਦ 1 ਸਾਲ ਵਾਸਤੇ ਵਧਾ ਦਿੱਤਾ। ਔਰ ਭਾਈ ਅੰਮ੍ਰਿਤਪਾਲ ਹੁਣ ਸਹੁੰ ਚੁੱਕ ਸਮਾਗਮ ਵਿੱਚ ਸ਼ਾਮਲ ਹੋਣਗੇ ਜਾਂ ਨਹੀਂ ਹੋਣਗੇ, ਇਸ ਦੇ ਬਾਰੇ ਹਜੇ ਤਫਸੀਲ ਨਾਲ ਨਹੀਂ ਦੱਸਿਆ ਜਾ ਸਕਦਾ ਹੈਗਾ, ਲੇਕਿਨ ਉਹਨਾਂ ਦੇ ਬਾਰੇ ਅਫਵਾਹਾਂ ਦਾ ਬਾਜ਼ਾਰ ਗਰਮ ਹੈ। ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕਹਿ ਰਿਹਾ ਭਾਈ ਅੰਮ੍ਰਿਤਪਾਲ ਹੁਣ ਜਲਦ ਰਿਹਾ ਹੋਣਗੇ, ਕੋਈ ਕਹਿ ਰਿਹਾ ਹੈ ਕਿ ਉਹਨਾਂ ਦੇ ਜਿਹੜਾ MP ਸ਼ਿਪ ਹੈ ਉਹ ਖਤਮ ਹੋ ਜਾਵੇਗੀ। ਇਸ ਮੌਕੇ ਦੇ ਉੱਤੇ ਮੋਦੀ ਸਰਕਾਰ ਦੇ ਵਕੀਲ ਸਤਿਆਦੇਵ ਜੈਨ ਨੇ ਵੱਡਾ ਖੁਲਾਸਾ ਕੀਤਾ ਹੈ। ਉਹਨੇ ਦੱਸਿਆ ਹੈ ਕਿ ਭਾਈ ਅੰਮ੍ਰਿਤਪਾਲ ਬਹੁਤ ਜਲਦ ਰਿਹਾ ਹੋ ਜਾਣਗੇ, ਕਿਉਂਕਿ ਜਿੰਨੇ ਵੀ MPA ਬਣੇ ਨੇ ਉਹਨਾਂ ਵਾਸਤੇ ਇੱਕ ਅਲੱਗਾ ਕਮੇਟੀ ਬਣਾਈ ਗਈ ਹੈ, ਜਿਹੜੀ ਕਿ ਉਹਨਾਂ ਦੇ ਉੱਤੇ ਜਿੰਨੇ ਵੀ ਕੇਸਿਸ ਬਣੇ ਹੋਏ ਹੈ ਉਹਨਾਂ ਦੇ ਮੁਤੱਲਕ ਜਾਂਚ ਪੜਤਾਲ ਕਰੇਗੀ ਔਰ ਉਸ ਦੇ ਬਾਅਦ ਕਾਰਵਾਈ ਕੀਤੀ ਜਾਵੇਗੀ। ਦੂਸਰਾ, ਹਾਈ ਕੋਰਟ ਦੀ ਸਲਾਹ ਦੇ ਨਾਲ ਇਹ ਵੀ ਫੈਸਲਾ, ਅਗਰ ਕਿਸੇ MPA ਦੇ ਉੱਤੇ ਜ਼ਾਤੀ ਰੰਜਿਸ਼ ਦੀ ਬੇਸ ਤੇ ਜਾਂ ਗਲਤ ਫਹਿਮੀ ਦੀ ਬੇਸ ਤੇ ਜਿਹੜੇ ਮੁਕੱਦਮੇ ਬਣੇ ਆ ਉਹ ਵੀ ਖਤਮ ਹੋ ਜਾਣਗੇ। ਇਹ ਨਹੀਂ ਕਿ ਉਹ ਪੱਕੇ ਮੁਕੱਦਮੇ ਹੈਗੇ ਆ, ਖਤਮ ਨਹੀਂ ਹੋਣੇ, ਬਲਕਿ ਉਹਨਾਂ ਦੇ ਵੀ ਕੈਂਸਲ ਹੋਣ ਦੇ ਇਮਕਾਨ ਹੈਗੇ ਆ। ਔਰ MPA ਵਾਸਤੇ ਇੱਕ ਅਲੱਗਾ ਕਮੇਟੀ ਬਣਾਈ ਗਈ ਹੈ ਜਿਹੜੀ ਕਿ ਉਹਨਾਂ ਦੇ ਕੇਸਿਸ ਨੂੰ ਦੇਖੇਗੀ। ਇਸ ਖਬਰ ਤੋਂ ਬਾਅਦ ਇੱਕ ਉਮੀਦ ਦੀ ਕਿਰਨ ਪੈਦਾ ਹੋਈ ਹੈ, ਸਿੱਖ ਜਥੇਬੰਦੀਆਂ ਦੇ ਵਿੱਚ ਇੱਕ ਉਮੀਦ ਦੀ ਕਿਰਨ ਪੈਦਾ ਹੋਈ ਹੈ ਖਡੂਰ ਸਾਹਿਬ ਦੇ ਲੋਕਾਂ ਵਾਸਤੇ ਔਰ ਭਾਈ ਅੰਮ੍ਰਿਤਪਾਲ ਨੂੰ ਚਾਹੁਣ ਵਾਸਤੇ ਲੋਕਾਂ ਔਰ ਭਾਈ ਅੰਮ੍ਰਿਤਪਾਲ ਨੂੰ ਮੁਹੱਬਤ ਕਰਨ ਵਾਲੇ ਲੋਕ ਜਿਹੜੇ ਆ ਉਹਨਾਂ ਵਾਸਤੇ ਇੱਕ ਉਮੀਦ ਦੀ ਕਿਰਨ ਪੈਦਾ ਹੋਈ ਹੈ ਕਿ ਬਹੁਤ ਜਲਦ ਭਾਈ ਅੰਮ੍ਰਿਤਪਾਲ ਰਿਹਾ ਹੋ ਜਾਣਗੇ ਔਰ ਲੋਕਾਂ ਦੇ ਦਰਮਿਆਨ ਹੋਣਗੇ ਔਰ ਪਾਰਲੀਮੈਂਟ ਦੇ ਵਿੱਚ ਜਾ ਕੇ ਸਹੁੰ ਚੁੱਕਣਗੇ। ਔਰ ਇਸ ਗੱਲ ਦੀ ਅਗਵਾਈ ਜਿਹੜੀ ਹੈ ਲੁਧਿਆਣਾ ਤੋਂ ਰਵਨੀਤ ਬਿੱਟੂ ਨੇ ਵੀ ਕੀਤੀ ਹੈਗੀ ਹੈ ਕਿ ਉਹਦਾ ਵੀ ਇਹ ਕਹਿਣਾ ਸੀਗਾ ਕਿ ਉਹ ਬੰਦੀ ਸਿੰਘਾਂ ਵਾਸਤੇ ਗੱਲ ਕਰੇਗਾ, ਬੰਦੀ ਸਿੰਘਾਂ ਦੀ ਆਵਾਜ਼ ਚੁੱਕੇਗਾ, ਨਾਲ ਹੀ ਨਾਲ ਭਾਈ ਅੰਮ੍ਰਿਤਪਾਲ ਦੇ ਘਰ ਵਾਲਿਆਂ ਨਾਲ ਵੀ ਮੁਲਾਕਾਤ ਕਰੇਗਾ ਔਰ ਉਹਨਾਂ ਦੇ ਮਾਮਲੇ ਦੇ ਉੱਤੇ ਗੱਲਬਾਤ ਹੋਏਗੀ। ਇਹ ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਆ ਕਰੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।